ਇੱਕੀ ਫਰਵਰੀ ਉੱਨੀ ਸੌ ਵੀਹ ਜਦੋਂ ਸਾਕਾ ਸ੍ਰੀ ਨਨਕਾਣਾ ਸਾਹਿਬ ਵਰਤਿਆ। ਇਹ ਸਾਕੇ ਕਿਉਂ ਵਰਤੇ ਨੇ, ਚੇਤੇ ਰੱਖਣਾ, ਇਹਨਾਂ ਦਾ ਕਾਰਨ ਕੀ ਹੈ। ਮੈਂ ਸਿਰਫ ਸੰਖੇਪ ਅੰਦਰ ਹੀ ਯਤਨ ਕਰਾਂਗਾ ਵੀ ਸਾਰਾ ਇਤਿਹਾਸ ਸੁਣਾਉਣ ਦਾ ਯਤਨ ਕਰਾਂ। ਜਦੋਂ ਸਿੱਖ ਰਾਜ ਦਾ ਸਮਾਂ ਸੀ ਨਾ, ਉਦੋਂ ਉਦਾਸੀ ਤੇ ਨਿਰਮਲੇ ਮਹੰਤਾਂ ਕੋਲ ਗੁਰੂ ਘਰ ਦੇ ਪ੍ਰਬੰਧ ਸਨ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਭਾਈ ਗੁਰਬਖਸ਼ ਉਦਾਸੀ ਨੂੰ ਇਹ ਪ੍ਰਬੰਧ ਸੌਂਪ ਕੇ ਗਏ ਸਨ। ਪਰ ਇਹ ਸੁਭਾਵਿਕ ਹੈ ਵੀ ਜਦੋਂ ਪੀੜ੍ਹੀ ਦਰ ਪੀੜ੍ਹੀ ਕੁਝ ਚੱਲਦਾ ਰਹੇ ਨਾ, ਤਾਂ ਉਹਦੇ ਵਿੱਚ ਜਿਹੜੇ ਨੇ ਨਖਿੱਧ ਇਹੋ ਜਿਹੇ ਪੁਰਸ਼ ਜਨਮ ਲੈ ਲੈਂਦੇ ਨੇ ਜਿਹੜੇ ਪਿਛਲਿਆਂ ਦੀ ਕਮਾਈਆਂ ਨੂੰ ਵੀ ਰੋਲ ਦਿੰਦੇ ਨੇ। ਕੋਈ ਸੰਸਥਾ, ਕੋਈ ਸੰਪਰਦਾਵਾ ਇਹ ਇਹ ਮਾੜੀ ਨਹੀਂ, ਪਰ ਜਦੋਂ ਉਹਨਾਂ ਵਿੱਚ ਕੋਈ ਨਖਿੱਧ ਪੁਰਸ਼ ਜਨਮ ਲੈ ਲਵੇ, ਉਹ ਪਿਛਲਿਆਂ ਦੀ ਕਮਾਈ ਨੂੰ ਵੀ ਖਰਾਬ ਕਰ ਦਿੰਦੇ ਨੇ, ਚਿੱਤ ਰੱਖਣਾ। ਹੁਣ ਉਦਾਸੀਆਂ ਨੇ ਤਾਂ ਉਸ ਸਮੇਂ ਗੁਰੂ ਘਰ ਦੇ ਪ੍ਰਬੰਧ ਸੰਭਾਲੇ ਜਦੋਂ ਸਿੱਖ ਜੰਗਲਾਂ ਵਿੱਚ ਰਹਿੰਦੇ ਸਨ। ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਚੁੱਕਾ ਸੀ। ਅਬਦਾਲੀ, ਨਾਦਰ ਸ਼ਾਹ ਦੀਆਂ ਫੌਜਾਂ ਸਿੰਘਾਂ ਨੂੰ ਜੰਗਲਾਂ ਵਿੱਚੋਂ ਲੱਭ ਲੱਭ ਕੇ ਮਾਰ ਰਹੀਆਂ ਸਨ। ਉਸ ਸਮੇਂ ਗੁਰੂ ਘਰਾਂ ਦੇ ਪ੍ਰਬੰਧ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਉਹ ਉਦਾਸੀਆਂ ਨੇ ਸੰਭਾਲੇ, ਕੋਈ ਇਹਦੇ ਵਿੱਚ ਸ਼ੱਕ ਨਹੀਂ। ਪਰ ਜਿਉਂ-ਜਿਉਂ ਅਗਾਂਹ ਕੰਮ ਚੱਲਦਾ ਗਿਆ ਨਾ, ਉਹਦੇ ਵਿੱਚ ਨਖਿੱਧ ਪੁਰਸ਼ਾਂ ਨੇ ਜਨਮ ਲੈਣਾ ਸ਼ੁਰੂ ਕਰ ਦਿੱਤਾ। ਹੁਣ ਇਹ ਸ਼ੁਰੂਆਤ ਕਿੱਥੋਂ ਹੋਈ, ਚੇਤੇ ਰੱਖਣਾ। ਸਾਕਾ ਨਨਕਾਣਾ ਸਾਹਿਬ ਤੇ ਬਾਅਦ ਵਿੱਚ ਵਰਤਿਆ ਨਾ, ਪਰ ਇਹ ਸ਼ੁਰੂਆਤ ਉੱਨੀ ਸੌ ਵੀਹ ਤੋਂ ਹੋਈ, ਇੱਕੀ ਵਿੱਚ ਸਾਕਾ ਵਰਤੇ। ਕਿਵੇਂ? ਜਲਿਆਂਵਾਲਾ ਬਾਗ ਦੇ ਕੋਲ ਤਕਰੀਬਨ ਇੱਥੇ ਉੱਨੀ ਸੌ ਵੀਹ ਦੇ ਨੇੜੇ ਅੰਮ੍ਰਿਤ ਸੰਚਾਰ ਹੁੰਦਾ। ਉਹ ਉਹਨਾਂ ਲੋਕਾਂ ਦੇ ਭਾਣੇ ਉਹ ਨੀਵੀਂ ਜਾਤ ਦੇ ਸਿੱਖ ਸਨ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਉਹ ਗੁਰੂ ਵਾਲੇ ਬਣੇ। ਅੰਮ੍ਰਿਤ ਸੰਚਾਰ ਹੋਣ ਤੋਂ ਬਾਅਦ ਉਹ ਸਾਰੇ ਦੇਗ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ। ਤੇ ਇੱਥੋਂ ਦੇ ਜਿਹੜੇ ਮਹੰਤ ਸਨ ਨਾ, ਉਹਨਾਂ ਨੇ ਦੇਗ ਪ੍ਰਵਾਨ ਨਹੀਂ ਕੀਤੀ। ਉਹਨਾਂ ਕਿਹਾ ਵੀ ਇਹ ਨੀਵੀਂ ਜਾਤ ਵਾਲੇ ਸਿੱਖ ਨੇ, ਇਹਨਾਂ ਦੀ ਦੇਗ ਇੱਥੇ ਪ੍ਰਵਾਨ ਨਹੀਂ ਹੋ ਸਕਦੀ। ਉਹ ਸਾਰੇ ਜਿਹੜੇ ਉਸ ਸਮੇਂ ਸਿੱਖਾਂ ਦੇ ਆਗੂ ਸਨ, ਭਾਈ ਤੇਜਾ ਸਿੰਘ ਭੁੱਚਰ, ਉਹਨਾਂ ਕੋਲ ਗਏ। ਉਹਨਾਂ ਕਿਹਾ ਵੀ ਅਸੀਂ ਤਾਂ ਗੁਰੂ ਵਾਲੇ ਬਣ ਗਏ ਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਕਿਹਾ ਸੀ ਤਿੰਨ ਕੀ ਜਾਤ ਗੋਤ ਕੁਲ ਮਾਹੀ, ਕਿਤੇ ਮੈਂ ਤਾਂ ਸਾਰੀਆਂ ਜਾਤਾਂ ਪਾਤਾਂ ਮਿਟਾ ਦਿੱਤੀਆਂ ਨੇ, ਪਰ ਅੱਜ ਸਾਡੀ ਦੇਗ ਰੂਹਾਨੀਅਤ ਦੇ ਸਿੱਖਾਂ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਵਾਨ ਨਹੀਂ ਹੋ ਰਹੀ। ਉਹ ਮਹੰਤਾਂ ਕੋਲ ਗਏ। ਉਹਨਾਂ ਕਿਹਾ ਚਲੋ ਬਾਕੀ ਗੱਲ ਹੀ ਛੱਡਦੇ ਹਾਂ ਵੀ ਅਸੀਂ ਅਰਦਾਸ ਕਰਕੇ ਹੁਕਮਨਾਮਾ ਲੈਂਦੇ ਹਾਂ, ਜੋ ਹੁਕਮਨਾਮਾ ਆਇਆ ਅਸੀਂ ਵੀ ਪ੍ਰਵਾਨ ਕਰ ਲਵਾਂਗੇ। ਉਹਨਾਂ ਕਿਹਾ ਜੀ ਠੀਕ ਹੈ। ਉਸ ਵੇਲੇ ਫਿਰ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਗੁਰੂ ਰਾਮਦਾਸ ਦੇ ਦਰ ਤੇ, ਤੇ ਸਤਿਗੁਰੂ ਜੀ ਨੇ ਹੁਕਮ ਬਖਸ਼ਿਆ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ ਸਤਿਗੁਰ ਕੀ ਸੇਵਾ ਲਾਏ। ਹਜ਼ੂਰ ਨੇ ਕਿਹਾ ਜਿਹੜੇ ਤੇ ਗੁਰੂ ਵਾਲੇ ਬਣ ਗਏ ਨੇ ਉਹ ਤੇ ਬਖਸ਼ੇ ਗਏ ਨੇ, ਉਹ ਤੇ ਰਲ ਗਏ ਨੇ ਗੁਰੂ ਨਾਲ। ਹਰ ਜੀਉ ਆਪੇ ਬਖਸ਼ ਮਿਲਾਏ, ਇਹ ਤੇ ਪਰਮੇਸ਼ਵਰ ਨੇ, ਗੁਰੂ ਨੇ ਆਪ ਕਿਰਪਾ ਕਰਕੇ ਉਹਨਾਂ ਨੂੰ ਮਿਲਾ ਲਿਆ। ਹੁਣ ਜਦੋਂ ਇਹ ਹੁਕਮ ਆ ਗਿਆ, ਉਹਨਾਂ ਨੇ ਉਹ ਦੇਗ ਪ੍ਰਵਾਨ ਕਰ ਲਈ। ਪਰ ਇੱਥੇ ਗੱਲ ਸਮਾਪਤ ਨਹੀਂ ਹੋਈ।
ਇਸ ਤੋਂ ਬਾਅਦ ਅਨੇਕਾਂ ਇਹਨਾਂ ਮਹੰਤਾਂ ਨੇ ਜਿਹੜੇ ਨੇ ਕੁਕਰਮ ਜਿਹੜੇ ਕਰਨੇ ਉਹ ਗੁਰੂ ਘਰਾਂ ਵਿੱਚ ਸ਼ੁਰੂ ਕਰ ਦਿੱਤੇ। ਗੁਰੂ ਘਰਾਂ ਵਿੱਚ ਕੁਕਰਮ ਹੋਣੇ ਸ਼ੁਰੂ ਹੋ ਗਏ। ਇਸ ਦੀ ਸ਼ੁਰੂਆਤ ਹੁੰਦੀ ਤਰਨਤਾਰਨ ਸਾਹਿਬ ਦੀ ਧਰਤੀ ਤੋਂ। ਹੁਣ ਤਰਨਤਾਰਨ ਸਾਹਿਬ ਦੀ ਧਰਤੀ ਤੇ ਪੂਰਨਮਾਸ਼ੀ ਵਾਲੇ ਦਿਨ, ਮੱਸਿਆ ਵਾਲੇ ਦਿਨ ਬੇਅੰਤ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਕਿਉਂਕਿ ਹੁਣ ਤਾਂ ਚਲੋ ਸਾਡੇ ਗੁਰਧਾਮਾਂ ਤੇ ਗੁਰੂ ਦੀ ਐਸੀ ਮਿਹਰ ਵੀ ਹਰ ਵੇਲੇ ਹੀ ਜੋੜ ਮੇਲੇ ਲੱਗੇ ਰਹਿੰਦੇ ਨੇ, ਪਰ ਉਹ ਸਮਾਂ ਸੀ ਜਦੋਂ ਦੂਰ ਲੈਂਦੇ ਸਨ, ਕੋਈ ਸਾਧਨ ਨਹੀਂ ਸੀ, ਉਹ ਦਿਨ ਮਿੱਥੇ ਹੁੰਦੇ ਸਨ। ਉਦੋਂ ਸਿੱਖਾਂ ਨੇ ਜਾਣਾ, ਮੱਥਾ ਟੇਕਣਾ, ਇਸ਼ਨਾਨ ਕਰਨੇ, ਦਰਸ਼ਨ ਮੇਲੇ ਕਰਨੇ। ਹੁਣ ਜਿਸ ਦਿਨ ਸੰਗਤ ਆਉਂਦੀ ਏ ਉਸ ਦਿਨ ਉੱਥੋਂ ਦਾ ਜਿਹੜਾ ਮਹੰਤ ਸੀ ਤਰਨਤਾਰਨ ਸਾਹਿਬ ਦਾ, ਉਹਨੇ ਲਾਹੌਰ ਤੋਂ ਕੁਝ ਨਾਚ ਗਾਉਣ ਕਰਨ ਵਾਲੀਆਂ ਇਸਤਰੀਆਂ ਜਿਹੜੀਆਂ ਨੇ ਉਹ ਸੱਦ ਕੇ ਤੇ ਉੱਥੇ ਮੁਜ਼ਾਹਰਾ ਕਰਵਾਇਆ ਤਰਨਤਾਰਨ ਸਾਹਿਬ ਦੀ ਡਿਉਢੀ ਦੇ ਬਾਹਰਲੇ ਪਾਸੇ। ਇਹ ਸਿੱਖਾਂ ਨੂੰ ਭਾਇਆ ਨਾ ਵੀ ਇਹ ਤਾਂ ਘੋਰ ਬੇਅਦਬੀ। ਹੁਣ ਕਿਸੇ ਨਾ ਕਿਸੇ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਸੀ ਉਹ ਤਾਂ ਉਹਨਾਂ ਨੇ ਲੈ ਲਿਆ, ਜਿਹੜੇ ਮਹੰਤ ਸਨ ਉਹਨਾਂ ਪਾਸੋਂ ਵਾਪਸ ਲੈ ਲਿਆ, ਕਿਉਂਕਿ ਉਹਦੇ ਵਾਸਤੇ ਵੀ ਚਾਬੀਆਂ ਦਾ ਮੋਰਚਾ, ਜੈਤੋ ਦਾ ਮੋਰਚਾ, ਇਹ ਬੜੇ ਮੋਰਚੇ ਲੱਗੇ ਨੇ। ਕਦੇ ਸਮਾਂ ਬਣਿਆ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਿਸਥਾਰ ਸਹਿਤ ਵਿਚਾਰਨ ਦਾ ਯਤਨ ਕਰਾਂਗੇ। ਹੁਣ ਇਹ ਮੋਰਚਿਆਂ ਤੋਂ ਅਸੀਂ ਚਾਬੀਆਂ ਵੀ ਲੈ ਲਈਆਂ, ਸਾਰਾ ਕੁਝ ਪ੍ਰਬੰਧ ਹਾਸਲ ਕਰ ਲਿਆ, ਪਰ ਇਹ ਸਾਕਾ ਸ੍ਰੀ ਨਨਕਾਣਾ ਸਾਹਿਬ ਦੀ ਸ਼ੁਰੂਆਤ ਕਿਵੇਂ ਹੋਈ? ਹੁਣ ਤਰਨਤਾਰਨ ਸਾਹਿਬ ਇੱਕ ਸਿੱਖ ਸਨ ਭਾਈ ਸੰਤ ਸਿੰਘ, ਉਹ ਆਪਣੇ ਪਰਿਵਾਰ ਸਮੇਤ ਗਏ ਨੇ। ਜਦੋਂ ਪਰਿਵਾਰ ਸਮੇਤ ਗਏ ਨੇ ਤੇ ਇਹ ਮਹੰਤ ਗੁਰਦਿਆਲ ਸਿੰਘ ਸੀ ਤਰਨਤਾਰਨ ਸਾਹਿਬ ਦਾ ਮਹੰਤ ਜਿਹੜਾ ਸੀ, ਇਹਨੇ ਭਾਈ ਸਾਹਿਬ ਦੀ ਬੱਚੀ ਤੇ ਭਾਈ ਸਾਹਿਬ ਦਾ ਜਿਹੜਾ ਬੇਟਾ ਸੀ ਉਹ ਦੋਵੇਂ ਕਤਲ ਕਰ ਦਿੱਤੇ। ਭਾਈ ਸਾਹਿਬ ਦੇ ਬੱਚੇ ਨੂੰ ਵੀ ਕਤਲ ਕੀਤਾ। ਉਹਦਾ ਕਾਰਨ ਕੀ ਸੀ ਕਿ ਭਾਈ ਸੰਤ ਸਿੰਘ ਨੇ ਇੰਨੀ ਕੁ ਬੇਨਤੀ ਕੀਤੀ ਸੀ, ਮਹੰਤ ਜੀ ਇਹ ਗੁਰੂ ਅਰਜਨ ਸਾਹਿਬ ਦੀ ਚਰਨ ਛੋਹ ਧਰਤੀ ਏ, ਇੱਥੇ ਇਹ ਮੁਜ਼ਾਹਰੇ ਚੰਗੇ ਨਹੀਂ, ਇੱਥੇ ਗੁਰੂ ਕੀ ਗੱਲ ਹੋਣੀ ਚਾਹੀਦੀ, ਤੁਸੀਂ ਆ ਕਿਹੜਾ ਕੁਕਰਮ ਨੂੰ ਪੈ ਗਏ। ਜਦੋਂ ਹਉਮੈ ਨੂੰ ਸੱਟ ਵੱਜੀ, ਉਹਨਾਂ ਨੇ ਉਹਦੇ ਬੇਟੇ ਨੂੰ ਨਾਲੇ ਤਾਂ ਕਤਲ ਕਰ ਦਿੱਤਾ, ਬੱਚੀ ਦੀ ਬੇਪਤੀ ਕਰਕੇ ਇੱਜ਼ਤ ਲੁੱਟ ਕੇ ਉਹਨੂੰ ਵੀ ਉੱਥੇ ਕਤਲ ਕਰ ਦਿੱਤਾ। ਭਾਈ ਸੰਤ ਸਿੰਘ ਸਾਰੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਆਏ ਭਾਈ ਤੇਜਾ ਸਿੰਘ ਪੁੱਚਰ ਦੇ ਕੋਲ। ਇੱਥੇ ਉਹਨਾਂ ਨੇ ਆ ਕੇ ਬੇਨਤੀ ਕੀਤੀ, ਆਪਸ 'ਚ ਗੁਰਮਤਾ ਪਾਸ ਕਰਨ ਦਾ ਯਤਨ ਕੀਤਾ। ਇੰਨੇ ਨੂੰ ਭਾਈ ਸੰਤ ਸਿੰਘ ਦੇ ਜਿਹੜੇ ਘਰੋਂ ਸੀ ਬੀਬੀ, ਉਹ ਆਉਂਦੀ, ਉਹ ਆ ਕੇ ਕਹਿੰਦੀ, ਸਿੱਖੋ ਤੁਹਾਡੀ ਉਹ ਕੌਮ ਹੈ ਜਿਹੜੇ ਦੂਜਿਆਂ ਦੀ ਧੀਆਂ ਨੂੰ, ਵੇਖੋ ਉਹਨਾਂ 'ਚ ਉਹਦੇ ਸ਼ਬਦ ਕਿੱਡੇ ਕਮਾਲ ਦੇ ਸਨ, ਤੁਸੀਂ ਉਸ ਕੌਮ ਦੇ ਵਾਰਸ ਹੋ ਜਿਹੜੇ ਦੂਜਿਆਂ ਦੀ ਹਿੰਦੂ ਮੁਸਲਮਾਨਾਂ ਦੀਆਂ ਧੀਆਂ ਨੂੰ ਵੈਰੀਆਂ ਦੇ ਕੈਂਪਸ ਵਿੱਚੋਂ ਬਚਾ ਕੇ ਛੁਡਾ ਕੇ ਲਿਆ ਕੇ ਘਰ ਛੱਡਦੇ ਰਹੇ ਹੋ। ਅੱਜ ਤੁਹਾਡੇ ਕੌਮ ਦੀ ਬੱਚੀ ਦੀ ਬੇਪਤੀ ਤਰਨਤਾਰਨ ਸਾਹਿਬ ਦੀ ਧਰਤੀ ਤੇ ਹੋਈ ਏ, ਮੇਰੇ ਬੇ- ਬੇਟੇ ਨੂੰ ਕਤਲ ਕੀਤਾ ਗਿਆ, ਤੁਸੀਂ ਚੁੱਪ ਬੈਠੇ ਹੋ ਇੱਥੇ। ਉਹਨਾਂ ਸਿੱਖਾਂ ਦਾ ਫਿਰ ਲਹੂ ਜਾਗ ਗਿਆ। ਉਹਨਾਂ ਕਿਹਾ ਵੀ ਇਹ ਹੁਣ ਸਾਰਾ ਪ੍ਰਬੰਧ ਜਿਹੜਾ ਹਾਸਲ ਕਰਨਾ ਪੈਣਾ। ਉਹ ਤਰਨਤਾਰਨ ਸਾਹਿਬ ਗਏ। ਜਦੋਂ ਤਰਨਤਾਰਨ ਸਾਹਿਬ ਤੁਰਦੇ ਨੇ, ਮਹੰਤ ਗੁਰਦਿਆਲ ਦੇ ਗੁੰਡੇ ਜਿਹੜੇ ਸਨ ਉਹ ਸਾਰੇ ਇਕੱਠੇ ਹੋ ਗਏ। ਸਾਧ ਸੰਗਤ, ਇੱਥੇ ਦੋ ਸਿੱਖਾਂ ਦੀ ਸ਼ਹਾਦਤ ਹੁੰਦੀ ਹੈ। ਫਿਰ ਭਾਈ ਹਜ਼ਾਰਾ ਸਿੰਘ ਤੇ ਭਾਈ ਹਾਕਮ ਸਿੰਘ, ਇਹ ਦੋ ਸਿੱਖ ਇੱਥੇ ਸ਼ਹੀਦ ਹੁੰਦੇ ਨੇ। ਭਾਈ ਹਜ਼ਾਰਾ ਸਿੰਘ ਦਾ ਲਹੂ ਡੁੱਲਦਾ ਹੈ ਉੱਥੇ। ਭਾਈ ਲਛਮਣ ਸਿੰਘ ਧਾਰੋ ਵਾਲੀ ਫਿਰ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਹੁਣ ਜਿੰਨਾ ਚਿਰ ਤੱਕ ਮੈਂ ਗੁਰਧਾਮ ਆਜ਼ਾਦ ਨਹੀਂ ਕਰਾ ਲੈਂਦਾ, ਮੈਂ ਟਿਕ ਕੇ ਨਹੀਂ ਬਹਿਣਾ। ਉਹਨੇ ਫਿਰ ਅਰਦਾਸ ਕੀਤੀ ਸਾਧ ਸੰਗਤ। ਉੱਥੋਂ ਫਿਰ ਇਹ ਜਥਾ ਹੁਣ ਤੁਰਦਾ ਹੈ। ਹੁਣ ਅੰਗਰੇਜ਼ ਅੰਗਰੇਜ਼ਾਂ ਦਾ ਸਮਾਂ ਹੈ, ਅੰਗਰੇਜ਼ੀ ਸਰਕਾਰ ਹੈ। ਉਹਨਾਂ ਕਿਹਾ ਤੁਸੀਂ ਕੀ ਚਾਹੁੰਦੇ ਹੋ? ਕਿਉਂਕਿ ਮਹੰਤਾਂ ਨਾਲ ਪੂਰੀ ਬਣਦੀ ਸੀ ਉਹਨਾਂ ਦੀ। ਉਹ ਕਹਿੰਦੇ ਇੱਥੋਂ ਦੀ ਚਾਬੀ ਸਾਡੇ ਹੱਥ ਹੋਵੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਆਇਆ ਖਾਲਸੇ ਪੰਥ ਕੋਲ, ਫਿਰ ਤਰਨ ਤਾਰਨ ਸਾਹਿਬ ਦਾ ਪ੍ਰਬੰਧ ਆਇਆ। ਹੁਣ saka nankana sahib, ਜਦੋਂ ਦੋ ਥਾਵਾਂ ਤੇ ਪ੍ਰਬੰਧ ਲੈ ਲਏ ਸਿੱਖਾਂ ਨੇ, ਤੇ ਨਨਕਾਣਾ ਸਾਹਿਬ ਹੁਣ ਕੀ ਵਰਤਿਆ ਜਿੱਥੋਂ ਸਿੱਖ ਦੁਬਾਰਾ ਹੋ ਕੇ ਇਕੱਠੇ ਹੋ ਕੇ ਤੁਰੇ ਨੇ? ਪਹਿਲੀ ਘਟਨਾ ਇਹ ਵਰਤੀ ਵੀ ਉੱਥੇ ਨਨਕਾਣਾ ਸਾਹਿਬ ਵੀ ਮਹੰਤ ਜਿਹੜਾ ਨਰੈਣੂ ਮਹੰਤ ਸੀ, ਨਰਾਇਣ ਦਾਸ, ਮਹੰਤ ਨਰਾਇਣ ਦਾਸ ਨੇ ਮੁਜ਼ਾਹਰਾ ਕੀਤਾ, ਸ਼ਰਾਬਾਂ ਚਲਾਈਆਂ, ਮੀਟ ਖਾਧਾ ਉੱਥੇ ਨਨਕਾਣਾ ਸਾਹਿਬ ਦੇ ਡਿਉਢੀ ਦੇ ਅੰਦਰ ਬੈਠ ਕੇ। ਇਹ ਵੀ ਸਿੱਖਾਂ ਨੂੰ ਖਬਰ ਲੱਗੀ। ਦੂਸਰੀ ਗੱਲ, ਇੱਕ ਸਿੰਧੀ ਜੱਜ ਜਿਹੜਾ ਰਿਟਾਇਰ ਜੱਜ ਸੀ, ਉਹ ਆਪਣੀ ਰਿਟਾਇਰਮੈਂਟ ਤੋਂ ਬਾਅਦ ਉਹਦਾ ਮਨ ਕੀਤਾ ਵੀ ਗੁਰੂ ਨਾਨਕ ਸਾਹਿਬ ਦੇ ਅਸਥਾਨ ਤੇ ਦਰਸ਼ਨ ਕਰਾਂ। ਉਹ ਸਮੇਤ ਪਰਿਵਾਰ ਦਰਸ਼ਨ ਕਰਨ ਵਾਸਤੇ ਗਿਆ। ਉਹ ਜਦੋਂ ਉਹਨੂੰ ਜਾ ਕੇ ਉਹਨੇ ਕਮਰਾ ਮੰਗਿਆ, ਉਹਨੂੰ ਕਮਰਾ ਦੇ ਦਿੱਤਾ, ਪਰ ਉਸ ਕਮਰੇ ਦੇ ਵਿੱਚ ਜਿਹੜਾ ਲਾਲਟੈਨ ਸੀ ਨਾ, ਉਹ ਚੱਲਦਾ ਨਹੀਂ ਸੀ ਉਸ ਸਮੇਂ ਜੋ ਹੁੰਦੇ ਸਨ, ਆਪ ਜੀ ਨੂੰ ਪਤਾ। ਉਹਨੇ ਮਹੰਤ ਦੇ ਜਿਹੜੇ ਚੇਲੇ ਸਨ ਉਹਨੂੰ ਕਿਹਾ ਵੀ ਇਹ ਚੱਲਦਾ ਨਹੀਂ। ਉਹ ਕਹਿਣ ਲੱਗੇ ਵੀ ਤੁਹਾਡੀ ਧੀ ਨੂੰ ਭੇਜ ਦਿਓ ਸਾਡੇ ਨਾਲ, ਅਸੀਂ ਇਹਨੂੰ ਠੀਕ ਕਰਕੇ ਦੇ ਦਿੰਦੇ। ਪਰ ਇਹਨਾਂ ਦੀ ਨੀਅਤ ਖਰਾਬ ਸੀ। ਜਦੋਂ ਧੀ ਗਈ, ਉਹਦੀ ਇੱਜ਼ਤ ਲੁੱਟੀ ਉਹਨਾਂ ਨੇ, ਬੇਪਤੀ ਕੀਤੀ। ਉਹ ਰੋਂਦਾ ਰਿਹਾ ਜੱਜ ਉੱਥੇ ਵੀ ਮੇਰੀ ਧੀ ਮੈਨੂੰ ਵਾਪਸ ਕਰ ਦਿਓ। ਉਹ ਕਹਿੰਦਾ ਜੇ ਤੇ ਰੌਲਾ ਪਾਇਆ ਅਸੀਂ ਕਤਲ ਕਰ ਦਿਆਂਗੇ। ਕੱਲ੍ਹ ਦੁਪਹਿਰੇ ਤਿੰਨ ਵਜੇ ਨਨਕਾਣਾ ਸਾਹਿਬ ਸਟੇਸ਼ਨ ਤੇ ਤੈਨੂੰ ਤੇਰੀ ਬੱਚੀ ਮਿਲ ਜਾਏਗੀ, ਉਸ ਤੋਂ ਪਹਿਲਾਂ ਨਹੀਂ ਮਿਲਣੀ। ਸਾਰੀ ਰਾਤ ਉਹ ਉਸ ਦੰਪਤੀ ਨੇ ਜਾਗ ਕੇ ਕੱਟੀ, ਸਾਰੀ ਰਾਤ ਆਪਣੀ ਬੱਚੀ ਨੂੰ ਉਡੀਕਦੇ ਰਹੇ, ਪਰ ਉਹਨਾਂ ਗੁੰਡਿਆਂ ਨੇ ਦਿੱਤੀ ਨਹੀਂ। ਅਗਲੇ ਦਿਨ ਤਿੰਨ ਵਜੇ ਜੋ ਕਿਹਾ ਸੀ ਵੀ ਸਟੇਸ਼ਨ ਤੇ ਬੱਚੀ ਦਿੱਤੀ, ਪਰ ਉਹ ਵੀ ਕਤਲ ਕਰਕੇ, ਸਿੱਧੀ ਨਹੀਂ ਮੋੜੀ, ਕਤਲ ਕਰਕੇ ਦਿੱਤੀ। ਤੀਸਰੀ ਘਟਨਾ ਇਹ ਵਰਤੀ ਵੀ ਜਦੋਂ ਕੁਝ ਸਿੱਖ ਦਰਸ਼ਨ ਜਦੋਂ ਦਰਸ਼ਨ ਕਰਨ ਜਾਂਦੇ ਸਨ, ਉਹਨਾਂ ਦੀਆਂ ਬੱਚਿਆਂ ਨੂੰ, ਧੀਆਂ ਨੂੰ ਲੁੱਟ ਕੇ ਉਹਨਾਂ ਦੀ ਇੱਜ਼ਤ ਲੁੱਟਦੇ ਸਨ। ਇਹ ਮਹੰਤ ਨਾਰਾਇਣ ਦਾਸ ਦੇ ਜਿਹੜੇ ਗੁੰਡੇ ਸਨ, ਚੇਲੇ ਸਨ। ਇੱਥੋਂ ਫਿਰ ਜਦੋਂ ਤਰਨਤਾਰਨ ਸਾਹਿਬ ਭਾਈ ਲਛਮਣ ਸਿੰਘ ਧਾਰੋਵਾਲੀ ਨੇ ਅਰਦਾਸ ਕੀਤੀ, ਇਹ ਸਾਰਾ ਜਥਾ ਜਿਹੜਾ ਹੈ ਫਰਵਰੀ ਮਹੀਨੇ ਦੇ ਵਿੱਚ ਨਨਕਾਣਾ ਸਾਹਿਬ ਨੂੰ ਹੋ ਤੁਰਿਆ। ਸਾਰੇ ਨਾਲ ਹੋ ਕੇ ਤੁਰੇ, ਭਾਈ ਕਰਤਾਰ ਸਿੰਘ ਝੱਬਰ, ਭਾਈ ਤੇਜਾ ਸਿੰਘ ਪੁੱਚਰ, ਭਾਈ ਲਛਮਣ ਸਿੰਘ ਧਾਰੋਵਾਲੀ, ਭਾਈ ਹਜ਼ਾਰਾ ਸਿੰਘ ਉਹਨਾਂ ਦੇ ਘਰੋਂ ਉਹਨਾਂ ਦੀ ਮਾਤਾ, ਇਹ ਸਾਰੇ ਸਿੱਖ ਇਕੱਠੇ ਹੋ ਕੇ। ਪਰ ਭਾਈ ਲਛਮਣ ਸਿੰਘ ਕਹਿਣ ਲੱਗੇ ਜੇ ਅਸੀਂ ਇਕੱਠੇ ਜਾਵਾਂਗੇ ਇਹ ਗੁੰਡੇ ਨੇ, ਇਹ ਮਾਰ ਦੇਣਗੇ, ਅਸੀਂ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣਾ ਹੈ। ਤੇ ਸਾਧ ਸੰਗਤ ਫਿਰ ਭਾਈ ਕਰਤਾਰ ਸਿੰਘ ਝੱਬਰ ਨੇ ਕਿਹਾ ਵੀ ਅਸੀਂ ਵੱਖਰਾ ਜੱਥਾ ਲੈ ਕੇ ਜਾਵਾਂਗੇ, ਤੁਸੀਂ ਵੱਖਰਾ ਜੱਥਾ ਲੈ ਕੇ ਜਾਓ। ਫਿਰ ਭਾਈ ਲਛਮਣ ਸਿੰਘ ਧਾਰੋਵਾਲੀ ਵੀਹ ਫਰਵਰੀ ਨੂੰ ਉੱਥੋਂ ਤੁਰੇ ਨੇ ਵੀਹ ਫਰਵਰੀ ਰਾਤ ਇਹਨਾਂ ਨੇ ਵਿਸ਼ਰਾਮ ਕੀਤਾ, ਇੱਕੀ ਫਰਵਰੀ ਸਵੇਰੇ ਨਨਕਾਣਾ ਸਾਹਿਬ ਦਾਖਲ ਹੋਏ ਨੇ। ਹੁਣ ਮਹੰਤ ਨਰਾਇਣ ਦਾਸ ਨੂੰ ਪਤਾ ਲੱਗ ਚੁੱਕਾ ਸੀ ਵੀ ਇਹ ਆ ਰਹੇ, ਉਹਨੇ ਗੋਲੀਆਂ, ਤਲਵਾਰਾਂ, ਸਾਰੇ ਹਥਿਆਰ ਇਕੱਠੇ ਕਰ ਲਏ ਵੀ ਮੈਂ ਸਿੱਖਾਂ ਨੂੰ ਟੁਕੜੇ ਕਰਕੇ ਤੋਰਾਂਗਾ ਇੱਥੋਂ, ਵੀ ਮੈਨੂੰ ਇਹਨੂੰ ਜਿਉਂਦੇ ਨਹੀਂ ਜਾਣ ਦੇਣਾ, ਵੀ ਮੇਰੇ ਕੋਲੋਂ ਕਿਵੇਂ ਛੁਡਾ ਲੈਣਗੇ ਇੱਥੋਂ ਦਾ ਪ੍ਰਬੰਧ, ਕਿਉਂਕਿ ਮਾਇਆ ਬੜੀ ਸੀ ਨਾ, ਗੋਲਕ ਸੀ ਤੇ ਗੋਲਕਾਂ ਦਾ ਹੀ ਰੌਲਾ ਸਾਰਾ, ਮਾਇਆ ਦਾ ਰੌਲਾ ਸੀ ਸਾਰਾ ਉਸ ਸਮੇਂ ਵੀ। ਸਾਧ ਸੰਗਤ, ਉਹਨੇ ਪਹਿਲਾਂ ਤੇ ਯੂਪੀ ਜਾਣ ਦੀ ਤਿਆਰੀ ਕੀਤੀ, ਪਰ ਜਦੋਂ ਉਹਦੇ ਇੱਕ ਚੇਲੇ ਨੇ ਆ ਕੇ ਦੱਸਿਆ ਵੀ ਸਿੱਖ ਤਾਂ ਜਥੇ ਤਿਆਰ ਕਰਕੇ ਆ ਰਹੇ ਨੇ, ਉੱਥੇ ਉਸੇ ਵੇਲੇ ਗੱਡੀ ਤੋਂ ਉਤਰਿਆ, ਹਥਿਆਰ ਇਕੱਠੇ ਕਰ ਲਏ। ਭਾਈ ਲਛਮਣ ਸਿੰਘ ਧਾਰੋਵਾਲੀ ਅੰਦਰ ਪ੍ਰਵੇਸ਼ ਹੋਏ, ਜਾ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ ਤੇ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਸਾਹਮਣੇ ਹੋ ਕੇ ਤਾਬਿਆ ਬੈਠ ਗਏ। ਇੱਕ ਸਿੱਖ ਪਿੱਛੋਂ ਆ ਰਿਹਾ ਹੈ, ਉਹਨੇ ਆ ਕੇ ਦਰਸ਼ਨ ਕੀਤੇ, ਮੱਥਾ ਟੇਕ ਰਿਹਾ ਹੈ। ਮੱਥਾ ਟੇਕਦੇ ਹੋਏ ਸਿੱਖ ਦੇ ਪਿੱਛੇ ਪਿੱਠ ਵਿੱਚ ਇਹਨਾਂ ਨੇ ਗੋਲੀ ਮਾਰ ਦਿੱਤੀ ਮਹੰਤ ਦੇ ਗੁੰਡਿਆਂ ਨੇ, ਉਹ ਸ਼ਹੀਦ ਹੋ ਗਿਆ ਉੱਥੇ। ਭਾਈ ਲਛਮਣ ਸਿੰਘ ਧਾਰੋਵਾਲੀ ਨੂੰ ਉੱਥੇ ਬੈਠਿਆਂ ਨੂੰ, ਚਿੱਤ ਰੱਖਣਾ, ਉੱਥੇ ਬੈਠੇ ਤਾਬੇ ਬੈਠਿਆਂ ਨੂੰ ਇਹਨਾਂ ਨੇ ਗੋਲੀਆਂ ਮਾਰੀਆਂ, ਜਿਹੜੀ ਗੋਲੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸਰੂਪ ਨੂੰ ਲੱਗੀ, ਕਈ ਅੰਗ ਛਲਣੀ ਹੋਏ। ਭਾਈ ਲਛਮਣ ਸਿੰਘ ਧਾਰੋਵਾਲੀ ਨੂੰ ਫਿਰ ਬਾਹਰ ਧੂ ਕੇ ਲਿਆ ਕੇ ਜੰਡ ਨਾਲ ਬੰਨ੍ਹ ਕੇ ਉਹਨਾਂ ਨੂੰ ਸਾੜਿਆ ਗਿਆ, ਟੋਟੇ ਕੀਤੇ ਗਏ। ਉਹਨੇ ਕਿਹਾ ਸੀ ਮਹੰਤ ਨਰਾਇਣ ਦਾਸ ਨੇ ਵੀ ਲੱਕੜ ਦੇ ਫੱਟੇ ਤਿਆਰ ਰੱਖੋ, ਇਹਨਾਂ ਦੇ ਟੋਟੇ ਕਰ ਕਰਕੇ ਸਾੜਨੇ ਨੇ ਮੈਂ ਸਿੱਖਾਂ ਦੇ, ਇਹਨਾਂ ਨੂੰ ਜਿਉਂਦੇ ਨਹੀਂ ਜਾਣ ਦੇਣਾ। ਬੜਾ ਵੱਡਾ ਸਾਕਾ ਸੀ saka nankana sahib, ਕੋਈ ਐਵੇਂ ਨਹੀਂ ਸਾਡੇ ਕੋਲ ਪ੍ਰਬੰਧ ਆ ਗਏ ਗੁਰੂ, ਗੁਰੂ ਘਰਾਂ ਦੇ। ਸਾਧ ਸੰਗਤ, ਫਿਰ ਕਰ-, ਭਾਈ ਕਰਤਾਰ ਸਿੰਘ ਝੱਬਰ ਆਦਿਕ ਜਿੰਨੇ ਸਿੱਖ ਸਨ ਉਹ ਸਾਰੇ ਇਕੱਠੇ ਹੋ ਕੇ ਨਨਕਾਣਾ ਸਾਹਿਬ ਪਹੁੰਚੇ। ਬੜੀਆਂ ਸ਼ਹਾਦਤਾਂ ਹੋਈਆਂ, ਬਹੁਤ ਵੱਡੀ ਗਿਣਤੀ ਵਿੱਚ ਸ਼ਹਾਦਤਾਂ ਹੋਈਆਂ। ਇਹਨਾਂ ਨੂੰ ਅੰਗਰੇਜ਼ ਸਰਕਾਰ ਜਿਹੜੇ ਉਹਦੇ ਅਫਸਰ ਸਨ ਉਹ ਸਾਰੇ ਪਹੁੰਚ ਗਏ। ਉਹਨਾਂ ਕਿਹਾ ਤੁਸੀਂ ਕੀ ਚਾਹੁੰਦੇ ਹੋ? ਉਹਨਾਂ ਕਿਹਾ ਸਾਨੂੰ ਚਾਬੀ ਚਾਹੀਦੀ ਨਨਕਾਣਾ ਸਾਹਿਬ ਦੀ। ਮਹੰਤ ਕੋਲੋਂ ਚਾਬੀਆਂ ਲੈ ਕੇ ਤੇ ਨਨਕਾਣਾ ਸਾਹਿਬ ਦਾ ਪ੍ਰਬੰਧ ਉਹਨਾਂ ਸਿੱਖਾਂ ਦੇ ਹੱਥ ਵਿੱਚ ਦਿੱਤਾ ਤੇ ਮਹੰਤ ਨਰਾਇਣ ਦਾਸ ਨੂੰ ਉਹਨੇ ਉੱਥੋਂ ਹੀ ਗਾਇਬ ਕਰ ਦਿੱਤਾ। ਉਦੋਂ ਮਰਿਆ ਨਹੀਂ, ਕਿਉਂਕਿ ਅੰਗਰੇਜ਼ੀ ਸਰਕਾਰ ਨਾਲ ਪੂਰੀ ਉਹਦੀ ਬਣਦੀ ਸੀ, ਸਰਕਾਰ ਨੇ ਉਹਨੂੰ ਗਾਇਬ ਕਰ ਦਿੱਤਾ। ਬਾਅਦ ਵਿੱਚ ਯੂਪੀ ਦੀ ਧਰਤੀ ਤੇ ਮਰਿਆ ਜਾ ਕੇ। ਪਰ ਜਿਸ ਦਿਨ ਅਗਲੇ ਦਿਨ ਜਦੋਂ ਚਿਖਾ ਤਿਆਰ ਹੋਈ ਨਾ ਸਾਧ ਸੰਗਤ, ਤਕਰੀਬਨ ਇੱਕ ਸੌ ਤੇ ਚਾਰ ਖੋਪੜੀਆਂ ਅੰਦਰੋਂ ਲੱਭੀਆਂ ਨੇ। ਕਿਸੇ ਸਿੱਖ ਦੀ ਬਾਂਹ ਵੱਖਰੀ, ਲੱਤ ਵੱਖਰੀ, ਧੜ ਵੱਖਰਾ, ਸਿਰ ਵੱਖਰਾ, ਟੋਟੇ ਕਰ ਕਰਕੇ ਬਿਲਕੁਲ ਤੇਰਾਂ ਚੌਦਾਂ ਸਾਲ ਦਾ ਇੱਕ ਸਿੱਖ ਸ਼ਹੀਦ ਭਾਈ ਦਰਬਾਰਾ ਸਿੰਘ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਸਿੱਖਾਂ ਦੀਆਂ ਖੋਪੜੀਆਂ, ਸਿੱਖਾਂ ਦੇ ਟੋਟੇ ਲੱਭੇ ਨੇ। ਤੇ ਸੱਚ ਜਾਣਿਓ, ਇਹ ਜਦੋਂ ਸਿੱਖਾਂ ਦੀ ਚਿਖਾ ਤਿਆਰ ਹੋਈ ਹੈ ਨਾ, ਉਸ ਬਲਦੀ ਹੋਈ ਚਿਖਾ ਵਿੱਚ, ਉਸ ਡੁੱਲੇ ਹੋਏ ਖੂਨ ਵਿੱਚੋਂ ਸਾਡੀ ਸ਼੍ਰੋਮਣੀ ਕਮੇਟੀ ਪੈਦਾ ਹੋਈ ਹੈ। ਮੈਂ ਇਹ ਬੇਨਤੀ ਤਾਂ ਕਰ ਰਿਹਾ, ਹਾਲਾਂਕਿ ਚਲੋ ਇਹ ਵੀ ਸ਼ੱਕ ਨਹੀਂ ਵੀ ਜਦੋਂ ਕੋਈ ਨਖਿੱਧ ਪੁਰਸ਼ ਉਹਦੇ ਵਿੱਚ ਆ ਜਾਣ ਕਿਸੇ ਵੀ ਸੰਸਥਾ ਵਿੱਚ, ਮੈਂ ਪਹਿਲਾਂ ਬੇਨਤੀ ਕੀਤੀ, ਪਰ ਸੰਸਥਾ ਦੀ ਕਮਾਈ ਬਹੁਤ ਵੱਡੀ ਹੁੰਦੀ ਹੈ। ਉਹਨਾਂ ਸਿੱਖਾਂ ਦੇ ਡੁੱਲੇ ਹੋਏ ਖੂਨ ਵਿੱਚੋਂ, ਬਲਦੀ ਹੋਈ ਚਿਖਾ ਵਿੱਚੋਂ ਇਹ ਸਾਡੀ ਸੰਸਥਾਵਾਂ ਨੇ ਜਨਮ ਲਿਆ ਹੈ ਤੇ ਸਾਨੂੰ ਲੋੜ ਵੀ ਆਪਣੀ ਸੰਸਥਾਵਾਂ ਨੂੰ ਸਾਂਭਣ ਦੀ।
ਸਿੱਖਾਂ ਨੇ ਲਹੂ ਡੋਲਿਆ। ਕੋਈ ਪ੍ਰਬੰਧ ਗੁਰੂ ਘਰਾਂ ਦੇ ਪ੍ਰਬੰਧ, ਗੁਰੂ ਘਰਾਂ ਦੀਆਂ ਚਾਬੀਆਂ ਕੋਈ ਐਵੇਂ ਨਹੀਂ ਆ ਗਈਆਂ। ਭਾਈ ਕਰਤਾਰ ਸਿੰਘ ਝੱਬਰ, ਭਾਈ ਲਛਮਣ ਸਿੰਘ ਧਾਰੋਵਾਲੀ, ਇਹਨਾਂ ਨੇ ਸ਼ਹਾਦਤਾਂ ਦਿੱਤੀਆਂ ਤਾਂ ਜਾ ਕੇ ਇਹ ਗੁਰੂ ਘਰਾਂ ਦੇ ਪ੍ਰਬੰਧ ਸਾਡੇ ਹਿੱਸੇ ਆਏ ਨੇ। ਤੇ ਸਿਰਫ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਅਸੀਂ ਇੱਕ ਅਰਦਾਸ ਕਰੀਏ ਕਿ ਸਾਡੇ ਗੁਰੂ ਘਰਾਂ ਦੇ ਜਿਹੜੇ ਪ੍ਰਬੰਧ ਨੇ ਉਹ ਸੁਚੱਜੇ ਰਹਿਣ, ਉਹਨਾਂ ਗੁਰਸਿੱਖਾਂ ਕੋਲ ਪ੍ਰਬੰਧ ਰਹਿਣ ਜਿਹੜੇ ਆਪ ਗੁਰਸਿੱਖ ਨੇ, ਨਿਤਨੇਮੀ ਨੇ, ਨਾਮ ਜਪਣ ਵਾਲੇ ਨੇ, ਭਜਨ ਬੰਦਗੀ ਕਰਨ ਵਾਲੇ ਨੇ, ਸੇਵਾ ਸਿਮਰਨ ਕਰਨ ਵਾਲੇ ਨੇ। ਕਿਉਂਕਿ ਜਿੰਨਾ ਚਿਰ ਤੱਕ ਉਹਨਾਂ ਕੋਲ ਪ੍ਰਬੰਧ ਨਹੀਂ ਜਾਂਦਾ, ਸਾਡੀਆਂ ਸੰਸਥਾਵਾਂ ਨੂੰ ਇਸ ਤਰ੍ਹਾਂ ਹੀ ਢਾਹ ਜਿਹੜੀ ਉਹ ਲੱਗਦੀ ਰਹਿਣੀ। ਪਰ ਜਿਸ ਟਾਈਮ ਇਹੋ ਜਿਹੇ ਭਾਈ ਕਰਤਾਰ ਸਿੰਘ ਝੱਬਰ ਵਰਗੇ, ਭਾਈ ਬਾਬਾ ਖੜਕ ਸਿੰਘ ਵਰਗੇ ਜਿਹੜੇ ਗੁਰਮੁਖ ਪਿਆਰੇ ਸਨ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਇਹ ਸੰਸਥਾਵਾਂ ਬਣਾਉਣ ਵਾਸਤੇ ਆਪਣਾ ਲਹੂ ਡੋਲਿਆ। ਵੇਖੋ, ਕੋਈ ਆਪਣਾ ਸਵਾਰਥ ਤਾਂ ਨਹੀਂ ਸੀ ਨਾ ਉਹਦਾ ਉਸ ਵੇਲੇ। ਅੱਜ ਤੇ ਭਾਵੇਂ ਸਾਡੇ ਸਾਰਿਆਂ ਦੇ ਸਵਾਰਥ ਜੁੜੇ ਨੇ, ਪਰ ਉਦੋਂ ਸਵਾਰਥ ਨਹੀਂ ਸੀ ਉਹਨਾਂ ਦਾ। ਸਿਰਫ ਇੱਕ ਆਸਾ ਸੀ ਉਹਨਾਂ ਦੀ, ਜਿਹੜੇ ਗੁਰੂ ਘਰ ਦੇ ਪ੍ਰਬੰਧ ਨੇ, ਗੁਰੂ ਘਰ ਦੀ ਮਾਇਆ ਹੈ, ਉਹ ਸੁਚੱਜੇ ਢੰਗ ਨਾਲ ਸੁਚੱਜੇ ਰੂਪ ਵਿੱਚ ਗੁਰੂ ਘਰ ਦੀ ਸੇਵਾ ਵਾਸਤੇ ਵਰਤੀ ਜਾਏ, ਕਿਸੇ ਮਾੜੇ ਕਰਮ ਵਾਸਤੇ ਨਹੀਂ। ਸ਼ਹਾਦਤਾਂ ਦਿੱਤੀਆਂ। ਅੱਜ ਵੀ ਉਹ ਜੰਡ ਗਵਾਹੀ ਭਰਦਾ ਹੈ ਵੀ ਇਸ ਨਨਕਾਣਾ ਸਾਹਿਬ ਦਾ ਪ੍ਰਬੰਧ ਬੜੀ ਮਿਹਨਤ ਨਾਲ, ਬੜੀਆਂ ਸ਼ਹਾਦਤਾਂ ਤੋਂ ਬਾਅਦ ਸਿੱਖਾਂ ਦੇ ਹੱਥ ਵਿੱਚ ਆਇਆ ਹੈ। ਤੇ ਜਿੱਥੇ ਭਗਤ ਰਵਿਦਾਸ ਸਾਹਿਬ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਨੇ, ਉੱਥੇ ਹੀ ਸਾਕਾ ਸ੍ਰੀ ਨਨਕਾਣਾ ਸਾਹਿਬ ਦੇ ਸਮੂਹ ਸ਼ਹੀਦਾਂ ਦੇ ਚਰਨਾਂ ਵਿੱਚ ਵੀ ਆਪਾਂ ਪ੍ਰਣਾਮ ਕਰੀਏ, ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਗੁਰੂ ਘਰ ਦੇ ਜਿਹੜੇ ਪ੍ਰਬੰਧ ਨੇ ਉਹ ਸੁਚੱਜੇ ਨੇ। ਤੇ ਨਾਲ ਹੀ ਅਸੀਂ ਇੱਕ ਅਰਦਾਸ ਹੋਰ ਕਰੀਏ ਵੀ ਸਾਰੇ ਗੁਰਸਿੱਖ ਭਾਈ ਕਰਤਾਰ ਸਿੰਘ ਝੱਬਰ ਔਰ ਭਾਈ ਲਛਮਣ ਸਿੰਘ ਧਾਰੋਵਾਲੀ ਉਹਨਾਂ ਵਰਗੇ ਬਣ ਸਕਣ, ਤਾਂ ਜੋ ਗੁਰੂ ਘਰਾਂ ਦੇ ਪ੍ਰਬੰਧ ਜਿਹੜੇ ਨੇ ਉਹ ਸੁਚੱਜੇ ਰਹਿਣ ਤੇ ਸਾਡੇ ਗੁਰੂ ਘਰ ਦੀ ਮਰਿਆਦਾ, ਸਾਡੇ ਗੁਰੂ ਘਰ ਦੇ ਜਿਹੜੇ ਸਿਧਾਂਤ ਨੇ ਉਹ ਦੁਨੀਆ ਤੱਕ ਅਸੀਂ ਪ੍ਰਚਾਰ ਕਰ ਸਕੀਏ। ਗੁਰੂ ਕਿਰਪਾ ਕਰੇ। ਇੰਨੀਆਂ ਬੇਨਤੀਆਂ ਪ੍ਰਵਾਨ, ਗਲਤੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।